ਬਈ ਆਹ ਚੀਜ਼ ਤੋਂ ਸੋਚੋ ਕੀ ਬਣ ਸਕਦਾ। ਕੱਟ ਕੇ ਆ ਦੇਖੋ ਜੀ, ਇਹਨਾਂ ਨੇ ਵਿੱਚ ਪਾ ਲਿਆ ਮਸ਼ੀਨ ਦੇ ਤੇ ਇਹਦਾ ਜੂਸ ਜਿਹਾ ਕੱਢ ਲਿਆ। ਕੱਢ ਕੇ ਜੂਸ ਇਹਦੇ ਜਿਹੜੀਆਂ ਰੱਸੀਆਂ ਜਿਹੀਆਂ ਬਣੀਆਂ ਸੀ, ਧਾਗੇ ਜਿਹੇ ਬਣ ਗਏ, ਇਹਨੂੰ ਸੁਕਾ ਲਿਆ। ਸੁਕਾ ਕੇ ਇਹਨੂੰ ਜਮਾਂ ਧਾਗੇ ਆ ਦੇਖੋ ਬਰੀਕ ਕਰਕੇ ਤੇ ਆਹ ਰੱਸੀਆਂ ਜਿਹੀਆਂ ਬਣਾ ਲਈਆਂ ਇਹਦੀਆਂ ਬਰੀਕ ਬਰੀਕ। ਰੱਸੀਆਂ ਤੋਂ ਬਾਅਦ ਬਣਾ ਲਏ ਇਹਦੇ ਆਹ ਬਿਲਕੁਲ ਧਾਗਾ, ਇਹਨੂੰ ਧਾਗਾ ਬਣਾ ਕੇ ਇਹਦਾ ਰੀਲਾਂ ਚਾੜ੍ਹ ਲਈਆਂ ਪੂਰੀਆਂ। ਫਿਰ ਇਹਦਾ ਬਣਾ ਲਿਆ ਰੱਸਾ ਜਿਹਾ ਬਣਾ ਲਿਆ ਇੱਕ ਰੱਸੇ ਤੋਂ। ਆ ਦੇਖੋ ਸਾਂਚਾ ਜਿਹਾ ਬਣਾ ਲਿਆ, ਸਾਂਚੇ 'ਚ ਪਾ ਲਿਆ ਇਹਨੇ। ਤੇ ਬਈ ਯਕੀਨ ਵੀ ਨਹੀਂ ਹੋਣਾ ਵੀ ਐਂ ਹੋ ਸਕਦਾ ਇਹ। ਆਹ ਦੇਖੋ, ਲੈ ਜੀ, ਮੇਰੇ ਹਿਸਾਬ ਨਾਲ ਬੂਟ ਦਾ ਤਲਾ ਜਿਹਾ ਤਿਆਰ ਕਰ ਲਿਆ ਇਹਨਾਂ ਨੇ। ਦੇਖਦੇ ਹਾਂ ਕੀ ਕਰਦੇ ਇਹ ਤੋਂ ਬਾਅਦ। ਪਾ ਕੇ ਸਾਂਚੇ 'ਚ ਦੇ ਉੱਤੇ ਦਬਾਤਾ ਇਹਨਾਂ ਨੇ, ਤਲੇ ਬਣਾਤੇ ਆ ਦੇਖੋ ਜੀ, ਕੁੱਟ ਲਏ ਤਲੇ, ਕੁੱਟ ਕੇ ਤਲੇ ਆ ਫੇਰ ਸਾਂਚਾ ਕੋਈ। ਦੇਖਿਓ, ਦੇਖੀ ਜਾਇਓ ਬਾਈ ਤੁਸੀਂ ਕੀ ਤਿਆਰ ਹੁੰਦਾ। ਦੇਖੋ ਆ ਬੂਟ ਬਿਲਕੁਲ ਬਣ ਗਏ ਨਾ ਬੂਟ ਨਵੇਂ। ਵੀਡੀਓ ਚੰਗੀ ਲੱਗੀ ਬਾਈ ਸ਼ੇਅਰ ਕਰਿਓ ਸਾਰਿਆਂ ਤੱਕ।